ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਟਰਸਟਿੰਗ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਤੁਸੀਂ ਨਾ ਕੁਝ ਸ਼ਬਦ ਲਿਖ ਕੇ ਇੱਕ ਕਾਗਜ਼ ਦੇ ਉੱਤੇ ਆਪਣੇ ਸਰਾਣੇ ਦੇ ਥੱਲੇ ਰੱਖ ਲਓ। ਇੱਕ ਮਹੀਨੇ ਦੇ ਵਿੱਚ ਹੀ ਤੁਹਾਡੀ ਜ਼ਿੰਦਗੀ ਪਲਟ ਜਾਵੇਗੀ, ਤੁਹਾਡੀ ਜ਼ਿੰਦਗੀ ਟੋਟਲੀ ਬਿਲਕੁਲ ਹੀ ਬਦਲ ਜਾਵੇਗੀ, ਤੁਸੀਂ ਖੁਦ ਹੈਰਾਨ ਹੋਵੋਗੇ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਮੈਂ ਸ਼ੇਅਰ ਕਰੂੰਗੀ ਵੀ ਤੁਸੀਂ ਲਿਖਣਾ ਕੀ ਹੈ, ਠੀਕ ਹੈ, ਕਿਸ ਤਰੀਕੇ ਨਾਲ ਲਿਖਣਾ ਹੈ ਤੇ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਟੈਕਨੀਕ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜਾਂ ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, Law of attraction ਦਾ ਹੀ ਇੱਕ ਟੈਕਨੀਕ ਹੈ। ਇਹਨੂੰ ਕਹਿੰਦੇ ਨੇ gratitude. Gratitude ਮਤਲਬ ਤੁਸੀਂ ਤੁਹਾਡੇ ਕੋਲ ਜੋ ਚੀਜ਼ ਹੈ ਨਾ ਇਸ ਟਾਈਮ, ਉਹਦੇ ਲਈ ਤੁਸੀਂ ਸ਼ੁਕਰਗੁਜ਼ਾਰ ਹੋ, ਉਹਦੇ ਲਈ ਤੁਸੀਂ ਧੰਨਵਾਦ ਕਰ ਰਹੇ ਹੋ, ਇਹਨੂੰ ਕਹਿੰਦੇ ਨੇ gratitude. ਠੀਕ ਹੈ ਜੀ, ਹੁਣ ਆਪਾਂ ਗੱਲ ਕਰਦੇ ਹਾਂ ਵੀ ਤੁਸੀਂ ਲਿਖਣਾ ਕੀ ਕੁਝ ਹੈ ਤੇ ਲਿਖਣ ਤੋਂ ਪਹਿਲਾਂ ਕਿਹੜੀ ਗੱਲ ਦਾ ਧਿਆਨ ਰੱਖਣਾ ਹੈ। ਤੇ ਮੈਂ ਡਾਇਰੀ ਵਿੱਚ ਕੁਝ ਪੁਆਇੰਟਸ ਨੋਟਸ ਕੀਤੇ ਹੋਏ ਨੇ, ਮੈਂ ਤੁਹਾਡੇ ਨਾਲ ਹਮੇਸ਼ਾ ਇਦਾਂ ਲਿਖ ਕੇ ਸ਼ੇਅਰ ਕਰ ਰਹੀ ਹਾਂ ਅੱਜ ਕੱਲ੍ਹ ਵੀ, ਤਾਂ ਕਿ ਤੁਹਾਡੇ ਸਾਰੇ ਜਿਹੜੇ ਡਾਊਟਸ ਨੇ ਉਹ ਮੈਂ ਚੰਗੀ ਤਰ੍ਹਾਂ ਕਲੀਅਰ ਕਰ ਸਕਾਂ। ਸਭ ਤੋਂ ਪਹਿਲਾਂ ਤਾਂ ਸੇਮ ਉਹੀ ਚੀਜ਼ ਜੀ, ਇਹਨਾਂ ਨੂੰ ਲਿਖਣ ਤੋਂ ਪਹਿਲਾਂ ਤੁਸੀਂ ਆਪਣੇ ਮਾਈਂਡ ਵਿੱਚ ਲੈਕ ਜਾਂ ਨੈਗੇਟਿਵ ਨੈਗੇਟਿਵਿਟੀ ਜਿਹੜੀਆਂ ਚੀਜ਼ਾਂ ਹੁੰਦੀਆਂ ਉਹਦੇ ਵੱਲ ਫੋਕਸ ਨਹੀਂ ਕਰਨਾ, ਤੁਸੀਂ ਪੋਜ਼ਿਟਿਵ ਚੀਜ਼ਾਂ ਵੱਲ ਫੋਕਸ ਕਰਨਾ ਹੈ। ਮੇਰੀ ਜ਼ਿੰਦਗੀ 'ਚ ਇੱਦਾਂ ਕਿਉਂ ਹੋ ਰਿਹਾ ਹੈ, ਮੈਂ ਮੇਰੀ ਕਿਸਮਤ ਇੱਦਾਂ ਦੀ ਕਿਉਂ ਹੈ, ਮੇਰੇ ਨਾਲ ਤਾਂ ਇੱਦਾਂ ਹੀ ਹੁੰਦਾ ਹੈ, ਮੇਰੇ ਕੋਲ ਤਾਂ ਪੈਸੇ ਥੋੜ੍ਹੇ ਨੇ, ਮੈਂ ਇਹ ਕੰਮ ਕਿਵੇਂ ਕਰੂੰਗੀ। ਇਹ ਕੀ ਨੇ? ਨੈਗੇਟਿਵ, ਠੀਕ ਹੈ, ਇਹ ਨੈਗੇਟਿਵ ਚੀਜ਼ਾਂ ਨੇ, ਇਹ ਲੈਕ ਹੈ, ਇਹ ਕਮੀ ਹੈ। ਅਸੀਂ ਕੀ ਕਰਦੇ ਹਾਂ, ਇਹਨਾਂ ਤੇ ਫੋਕਸ ਕੀਤਾ ਹੋਇਆ, ਆਪਾਂ ਇਹਨਾਂ ਤੇ ਫੋਕਸ ਨਹੀਂ ਕਰਨਾ। ਆਪਾਂ ਕਿਸ ਚੀਜ਼ ਤੇ ਫੋਕਸ ਕਰਨਾ? ਆਪਾਂ ਪੋਜ਼ਿਟਿਵ ਚੀਜ਼ਾਂ ਵੱਲ, ਜੋ ਸਾਡੀ ਜ਼ਿੰਦਗੀ 'ਚ ਹੈ, ਚਾਹੇ ਥੋੜ੍ਹੀਆਂ ਹੀ ਹੈ, ਚਾਹੇ ਬਹੁਤ ਥੋੜ੍ਹੀ ਜਿਹੀ ਚੀਜ਼ ਹੈ, ਪਰ ਹੈ ਤਾਂ ਹੈ ਨਾ, ਤਾਂ ਆਪਾਂ ਉਹਦੇ ਲਈ ਸ਼ੁਕਰਗੁਜ਼ਾਰ ਹੋਣਾ। ਇਹੀ ਇੱਕ ਰਸਤਾ ਹੈ gratitude ਦਾ, ਹਰ ਇੱਕ ਚੀਜ਼ ਨੂੰ ਤੁਹਾਡੀ ਜ਼ਿੰਦਗੀ ਵਿੱਚ ਲੈ ਕੇ ਆਉਣ ਦਾ। ਜੋ ਤੁਹਾਡੀ ਜ਼ਿੰਦਗੀ 'ਚ ਸੁਪਨਾ ਹੈ, ਚਾਹੇ ਕੋਈ ਰਿਲੇਸ਼ਨ ਹੈ ਤੁਹਾਡਾ, ਚਾਹੇ ਮਨੀ ਦੇ ਬਾਰੇ ਆ, ਚਾਹੇ ਤੁਹਾਡੀ ਖੁਸ਼ਹਾਲ ਫੈਮਿਲੀ ਨੂੰ ਲੈ ਕੇ ਆ, ਚਾਹੇ ਤੁਹਾਡੀ ਸਿਹਤ ਨੂੰ ਲੈ ਕੇ ਆ, ਚਾਹੇ ਤੁਹਾਡੀ ਸਟੱਡੀ ਨੂੰ ਲੈ ਕੇ ਆ, ਕਿਸੇ ਵੀ ਚੀਜ਼ ਨੂੰ ਲੈ ਕੇ ਆ, ਉਹ ਹਰ ਇੱਕ ਚੀਜ਼ ਨੂੰ ਪੂਰੀ ਕਰਦਾ ਹੈ ਜੇ ਤੁਸੀਂ ਪੋਜ਼ਿਟਿਵ ਚੀਜ਼ਾਂ ਵੱਲ ਫੋਕਸ ਰੱਖਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਲਿਖਣਾ ਕੀ ਹੈ। ਤੁਸੀਂ ਇੱਕ ਕਾਪੀ ਪੈਨ ਲੈ ਲੈਣਾ, ਇੱਕ ਪੇਜ ਲੈ ਲੈਣਾ, ਤੁਸੀਂ ਉਹ 'ਤੇ ਕੀ ਲਿਖਣਾ। ਮੈਂ ਇੱਥੇ ਨਾ ਤੁਹਾਡੇ ਨਾਲ ਇੱਕ ਐਗਜ਼ਾਮਪਲ ਸ਼ੇਅਰ ਕਰ ਰਹੀ ਹਾਂ, ਮੈਂ ਕੁਝ ਪੁਆਇੰਟ ਆਪਣੇ ਵੱਲੋਂ ਲਿਖੇ ਆ। ਤੁਹਾਨੂੰ ਪਤਾ ਹੀ ਹੈ ਵੀ ਮੇਰਾ ਯੂਟਿਊਬ ਦਾ ਕੰਮ ਹੈ, ਵੈਸੇ ਤਾਂ ਸਾਡਾ ਦੁੱਧ ਦਾ ਕੰਮ ਵੀ ਹੈ, ਮੇਰੇ ਹਸਬੈਂਡ ਵੀ ਜੌਬ ਕਰਦੇ ਆ, ਪਰ ਮੈਂ ਇੱਥੇ ਯੂਟਿਊਬ ਨੂੰ ਲੈ ਕੇ ਕੁਝ ਪੁਆਇੰਟਸ ਲਿਖੇ ਨੇ ਤਾਂ ਕਿ ਮੈਂ ਤੁਹਾਨੂੰ ਸਮਝਾਉਣ ਦੇ ਵਿੱਚ ਆਸਾਨੀ ਨਾਲ ਉਹ ਸੌਖੇ ਤਰੀਕੇ ਨਾਲ ਮਤਲਬ ਸਮਝਾ ਸਕਾਂ। ਮੈਂ ਸਭ ਤੋਂ ਪਹਿਲਾਂ ਕੀ ਲਿਖਿਆ? ਮੈਨੂੰ YouTube payment ਦੇਣ ਲਈ ਯੂਨੀਵਰਸ ਧੰਨਵਾਦ। ਠੀਕ ਹੈ ਜੀ। ਮੈਂ ਸਿਹਤਮੰਦ ਹਾਂ, ਯੂਨੀਵਰਸ ਧੰਨਵਾਦ। ਉਸ ਤੋਂ ਬਾਅਦ ਹੈ, ਮੇਰਾ ਪਰਿਵਾਰ ਬਹੁਤ ਪਿਆਰਾ ਹੈ, ਯੂਨੀਵਰਸ ਧੰਨਵਾਦ। ਮੇਰਾ ਘਰ ਬਹੁਤ ਸੋਹਣਾ ਹੈ, ਯੂਨੀਵਰਸ ਧੰਨਵਾਦ। ਉਸ ਤੋਂ ਬਾਅਦ ਹੈ, ਮੇਰੇ YouTube channel ਤੇ ਵਿਊਜ਼ ਆ ਰਹੇ ਹੈ, ਯੂਨੀਵਰਸ ਧੰਨਵਾਦ। ਉਸ ਤੋਂ ਬਾਅਦ ਮੇਰੀ ਲਾਈਫ ਬਹੁਤ ਸੋਹਣੀ ਹੈ, ਯੂਨੀਵਰਸ ਧੰਨਵਾਦ। ਉਸ ਤੋਂ ਬਾਅਦ ਜੋ ਲੋਕ ਮੇਰੇ ਚੈਨਲ ਤੇ ਆ ਕੇ ਵੀਡੀਓ ਦੇਖ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਮੈਨੂੰ ਪੈਸਾ ਦੇਣ ਲਈ ਯੂਨੀਵਰਸ ਧੰਨਵਾਦ। ਇਹ ਕੀ ਹੈ? ਮੈਂ ਯੂਨੀਵਰਸ ਦਾ ਧੰਨਵਾਦ ਕੀਤਾ, ਬ੍ਰਹਮੰਡ ਦਾ। ਇਹ ਕਿਹਦੇ ਥੱਲੇ ਚੱਲਦੀ ਹੈ? ਪਰਮਾਤਮਾ ਦੇ ਥੱਲੇ ਚੱਲਦੀ ਹੈ। ਗੁਰੂ ਸਾਹਿਬ ਹੀ ਇਸ ਨੂੰ ਚਲਾਉਂਦੇ ਨੇ, ਠੀਕ ਹੈ। ਸ੍ਰਿਸ਼ਟੀ ਜਿਹੜੀ ਆ, ਸਭ ਕੁਝ ਪਰਮਾਤਮਾ ਦੀ ਖੇਡ ਦੇ ਥੱਲੇ ਹੈ, ਠੀਕ ਹੈ ਜੀ। ਸੋ ਆਪਾਂ ਕੀ ਕਰ ਰਹੇ ਆ? ਮੈਂ ਉਲਾਂਭੇ ਨਹੀਂ ਦਿੱਤੇ। ਹਾਲਾਂਕਿ ਇਹ ਨਹੀਂ ਕਿ ਮੇਰੀ ਜ਼ਿੰਦਗੀ 'ਚ ਕੁਝ ਕਮੀਆਂ ਨਹੀਂ ਹੈ, ਹਾਲਾਂਕਿ ਇਹ ਨਹੀਂ ਹੈ ਕਿ ਮੇਰੀ ਜ਼ਿੰਦਗੀ 'ਚ ਕੋਈ ਪ੍ਰੋਬਲਮਸ ਨਹੀਂ ਹੈ, ਮਤਲਬ ਮੈਂ ਉਹਨਾਂ ਪ੍ਰੋਬਲਮਸ ਵੱਲ ਫੋਕਸ ਨਹੀਂ ਕੀਤਾ। ਮੈਂ ਫੋਕਸ ਕਾਹਦੇ ਵੱਲ ਕੀਤਾ? ਜੋ ਮੇਰੀ ਜ਼ਿੰਦਗੀ 'ਚ ਚੰਗਾ ਹੈ, ਮੈਂ ਉਹਨਾਂ ਵੱਲ ਫੋਕਸ ਕੀਤਾ। ਤੇ ਮੇਰੀ ਜ਼ਿੰਦਗੀ ਚੰਗਾ ਕੀ ਹੈ? ਮੇਰਾ YouTube channel ਹੈ, ਠੀਕ ਹੈ, ਵਿਊਜ਼ ਆ ਰਹੇ ਹੈ, ਤੇ ਮੇਰੇ ਪਰਿ- ਮੇਰੀ ਫੈਮਿਲੀ ਹੈ, ਠੀਕ ਹੈ ਜੀ, ਮੇਰੀ ਸਿਹਤ ਹੈ, ਮੇਰਾ ਘਰ ਹੈ। ਇਸ ਚੀਜ਼ ਵੱਲ ਮੈਂ ਫੋਕਸ ਕੀਤਾ ਵੀ ਜੋ ਚੀਜ਼ ਮੇਰੇ ਕੋਲੇ ਹੈ, ਮੈਂ ਉਹਦੇ ਲਈ ਸ਼ੁਕਰਗੁਜ਼ਾਰ ਹਾਂ। ਤਾਂ ਤੁਸੀਂ ਵੀ ਕੀ ਕਰਨਾ ਹੈ? ਤੁਸੀਂ ਇਦਾਂ ਹੀ ਇੱਕ ਕਾਗਜ਼ ਦੇ ਉੱਤੇ ਇਹਨਾਂ ਨੂੰ ਲਿਖ ਲੈਣਾ। ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ? ਇਹਨਾਂ ਨੂੰ ਮਤਲਬ ਤੁਸੀਂ ਬੋਲਣਾ ਹੈ, ਠੀਕ ਹੈ ਜੀ। ਤੁਸੀਂ ਇੱਕ ਜਿਵੇਂ ਮੰਨ ਲਓ ਇੱਕ ਡਾਇਰੀ ਤੇ ਲਿਖ ਲਿਆ, ਤਾਂ ਤੁਸੀਂ ਡਾਇਰੀ ਖੋਲ੍ਹ ਲੈਣੀ ਆ, ਤਾਂ ਫਿਰ ਇਹਨਾਂ ਨੂੰ ਪੜ੍ਹਨਾ ਹੈ। ਪੜ੍ਹਨਾ ਕਿਵੇਂ? ਇੱਕ ਖੁਸ਼ੀ ਮਹਿਸੂਸ ਕਰਦੇ ਹੋਏ, ਖੁਸ਼ ਹੁੰਦੇ ਹੋਏ ਪੜ੍ਹਨਾ ਹੈ, ਠੀਕ ਹੈ। ਤੁਹਾਨੂੰ ਚਿਹਰੇ ਤੇ ਵੀ ਖੁਸ਼ੀ ਹੋਵੇ, ਤੁਸੀਂ ਅੰਦਰੋਂ ਵੀ ਖੁਸ਼ੀ ਮਹਿਸੂਸ ਕਰਦੇ ਹੋਏ ਪੜ੍ਹਨਾ ਵੀ ਅੱਛਾ ਹਾਂ, ਮੇਰੇ ਕੋਲ ਆਹ ਚੀਜ਼ ਹੈ, ਇਹਦੇ ਲਈ ਯੂਨੀਵਰਸ ਧੰਨਵਾਦ, ਠੀਕ ਹੈ। ਇਹਦੇ ਨਾਲ ਹੁਣ ਕੀ ਹੋਵੇਗਾ? ਇਹਦੇ ਨਾਲ ਇਹ ਹੋਵੇਗਾ ਵੀ ਯੂਨੀਵਰਸ ਵੀ ਦੇਖਦਾ ਹੈ ਵੀ ਅੱਛਾ, ਇਹਨੂੰ ਆਹ ਚੀਜ਼ ਦਿੱਤੀ ਸੀ, ਇਹਨੂੰ ਅਗਰ ਮੈਂ ਸੈਲਰੀ ਦਸ ਹਜ਼ਾਰ ਦਿੱਤੀ ਸੀ ਤਾਂ ਇਹ ਖੁਸ਼ ਹੈ, ਇਹਨੇ ਮੈਨੂੰ ਧੰਨਵਾਦ ਕਿਹਾ, ਤਾਂ ਫਿਰ ਇਹਨੂੰ ਹੋਰ ਜ਼ਿਆਦਾ ਮਿਲਣਾ ਚਾਹੀਦਾ ਹੈ, ਠੀਕ ਹੈ। ਲੇਕਿਨ ਜੇ ਅਸੀਂ ਕੀ ਕਰਦੇ ਹਾਂ ਵੀ ਮੇਰੇ ਕੋਲ ਤਾਂ ਪੈਸੇ ਘੱਟ ਨੇ, ਫਿਰ ਉਹਦਾ ਉਲਟਾ ਹੁੰਦਾ। ਫਿਰ ਯੂਨੀਵਰਸ ਸੋਚਦਾ ਵੀ ਅੱਛਾ, ਇਹਨੂੰ ਦਸ ਹਜ਼ਾਰ ਦੀ ਸੈਲਰੀ ਤਾਂ ਮਿਲ ਰਹੀ ਹੈ ਨਾ, ਪਰ ਅਗਰ ਫਿਰ ਵੀ ਇਹ ਸ਼ੁਕਰਗੁਜ਼ਾਰ ਨਹੀਂ ਹੈ, ਅਗਰ ਫਿਰ ਵੀ ਇਹ ਬਸ ਆਪਣੇ ਗਿਲੇ ਸ਼ਿਕਵੇ ਕਰ ਰਿਹਾ ਹੈ, ਤਾਂ ਫਿਰ ਇਹਨੂੰ ਦੇਣ ਦੀ ਜ਼ਰੂਰਤ ਹੀ ਨਹੀਂ ਹੈ, ਕਿਉਂਕਿ ਇਹਨੂੰ ਤਾਂ ਕਦੇ ਕਦਰ ਹੀ ਨਹੀਂ ਹੋਣੀ। ਤਾਂ ਫਿਰ ਇਸ ਚੀਜ਼ ਨਾਲ ਉਹ ਚੀਜ਼ ਜਿਹੜੀ ਸਾਡੇ ਕੋਲੇ ਹੁੰਦੀ ਹੈ ਨਾ, ਉਹ ਵੀ ਵਾਪਸ ਚੱਲ ਜਾਂਦੀ ਹੈ।
ਸੋ ਅਸੀਂ ਇਹ ਗਲਤੀ ਨਹੀਂ ਕਰਨੀ। ਸੋ ਅੱਜ ਜਿਹੜੀ ਵੀਡੀਓ ਦੇ ਵਿੱਚ ਪੁਆਇੰਟਸ ਬਣਾ ਕੇ ਮੈਂ ਤੁਹਾਨੂੰ ਸਮਝਾਏ ਨੇ, ਉਹ ਇਸ ਲਈ ਸਮਝਾਏ ਨੇ ਵੀ ਤੁਹਾਨੂੰ ਇੱਕ ਆਈਡੀਆ ਮਿਲ ਜੂਗਾ ਵੀ ਇਸ ਤਰੀਕੇ ਨਾਲ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਚੀਜ਼ਾਂ ਬਾਰੇ ਲਿਖਣਾ ਹੈ, ਠੀਕ ਹੈ ਜੀ। ਤੇ ਤੁਸੀਂ ਇਹਨੂੰ ਬੋਲਣਾ ਕਿੰਨੇ ਦਿਨ ਹੈ? ਤੁਸੀਂ ਇਹਨੂੰ ਹਰ ਰੋਜ਼ ਬੋਲੋ, ਹਰ ਰੋਜ਼, ਠੀਕ ਹੈ। ਇੱਕ ਤਾਂ ਜਿਹੜਾ ਤਰੀਕਾ ਮੈਂ ਕੱਲ੍ਹ ਤੁਹਾਡੇ ਨਾਲ ਸ਼ੇਅਰ ਕਰਿਆ ਸੀ ਵੀ ਦਿਨ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਤੁਸੀਂ ਉਹਨਾਂ ਚੀਜ਼ਾਂ ਬਾਰੇ ਬੋਲੋ ਵੀ ਸਭ ਕੁਝ ਚੰਗਾ ਹੋਵੇਗਾ, ਹਨਾ, ਇਹ ਚੀਜ਼ਾਂ ਸ਼ੇਅਰ ਕੀਤੀਆਂ ਸੀ। ਅਗਰ ਤੁਸੀਂ ਵੀਡੀਓ ਨਹੀਂ ਦੇਖੀ ਨਾ, ਤੁਸੀਂ ਵੀਡੀਓ ਜਾ ਕੇ ਚੈੱਕ ਕਰ ਲਿਓ। ਤੇ ਇਹ ਹੈਗਾ ਦੂਜਾ ਸਟੈਪ ਜਿਹੜਾ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਇਹ Law of attraction ਦਾ ਦੂਸਰਾ ਸਟੈਪ ਹੈ। ਇਹਦੇ ਵਿੱਚ ਕੀ ਹੈ? ਅਸੀਂ ਸ਼ੁਕਰਗੁਜ਼ਾਰ ਕਰ ਰਹੇ ਹਾਂ, ਅਸੀਂ ਧੰਨਵਾਦ ਕਰ ਰਹੇ ਹਾਂ ਵੀ ਜੋ ਪਰਮਾਤਮਾ ਤੂੰ ਮੈਨੂੰ ਦਿੱਤਾ ਜਾਂ ਜੋ ਮੇਰੇ ਕੋਲੇ ਹੈ ਤਾਂ ਉਹਦੇ ਲਈ ਤੇਰਾ ਧੰਨਵਾਦ, ਯੂਨੀਵਰਸ ਤੇਰਾ ਧੰਨਵਾਦ। ਜਿੰਨਾ ਜ਼ਿਆਦਾ ਧੰਨਵਾਦ ਕਰਦੇ ਜਾਓਗੇ, ਓਨਾ ਹੀ ਜ਼ਿਆਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਪੋਜ਼ਿਟਿਵ ਐਨਰਜੀ ਵੱਧਦੀ ਜਾਵੇਗੀ, ਤੁਹਾਡੇ ਮਾਈਂਡ ਦੇ ਵਿੱਚੋਂ ਨੈਗੇਟਿਵਿਟੀ ਖਤਮ ਹੁੰਦੀ ਜਾਵੇਗੀ, ਪੋਜ਼ਿਟਿਵ ਥਾਟਸ ਤੁਹਾਡੇ ਦਿਮਾਗ 'ਚ ਵੱਧਦੇ ਜਾਣਗੇ, ਪੋਜ਼ਿਟਿਵ ਚੀਜ਼ਾਂ ਤੁਹਾਡੇ ਵੱਲ ਅਟਰੈਕਟ ਹੁੰਦੀਆਂ ਜਾਣਗੀਆਂ, ਤੁਹਾਡੀ ਜ਼ਿੰਦਗੀ ਦੇ ਵਿੱਚ ਤੁਸੀਂ ਹਰ ਕਾਮਯਾਬੀ ਹਾਸਲ ਕਰ ਸਕਦੇ ਹੋ ਫਿਰ, ਠੀਕ ਹੈ ਜੀ। ਡੇਲੀ ਇਸ ਨੂੰ ਬੋਲਦੇ ਜਾਵੋ। ਇਹਦੇ ਨਾਲ ਕੀ ਹੋਊਗਾ? ਤੁਹਾਡੇ ਮਾਈਂਡ ਦੇ ਵਿੱਚੋਂ ਜਿਹੜੀਆਂ ਨੈਗੇਟਿਵ ਚੀਜ਼ਾਂ ਇਕੱਠੀਆਂ ਹੋ ਚੁੱਕੀਆਂ ਤੁਹਾਡੇ ਮਾਈਂਡ ਦੇ ਵਿੱਚ, ਸਬਕੌਂਸ਼ੀਅਸ ਮਾਈਂਡ ਦੇ ਵਿੱਚ, ਉਹ ਕੀ ਹੋਣਗੀਆਂ? ਖਤਮ ਹੋ ਜਾਣਗੀਆਂ। ਉਹਦੀ ਜਗ੍ਹਾ ਤੇ ਕੀ ਹੋਊਗਾ? ਪੋਜ਼ਿਟਿਵ ਐਨਰਜੀ ਵਧੂਗੀ। ਪੋਜ਼ਿਟਿਵ ਵਰਡਸ ਬੋਲੋਗੇ ਤਾਂ ਉਹਨੂੰ ਸੁਣੂਗਾ ਸਬਕੌਂਸ਼ੀਅਸ ਮਾਈਂਡ, ਫਿਰ ਉਹਨਾਂ ਨੂੰ ਕੈਚ ਕਰੂਗਾ, ਫਿਰ ਉਹ ਉਸੇ ਦੇ ਮੁਤਾਬਕ ਚੱਲੂਗਾ। ਅਗਰ ਤੁਸੀਂ ਉਹਨੂੰ ਬਾਰ-ਬਾਰ ਕਹੋਗੇ ਮੈਂ ਸਿਹਤਮੰਦ ਹਾਂ, ਮੈਂ ਸਿਹਤਮੰਦ ਹਾਂ, ਮੈਂ ਸਿਹਤਮੰਦ ਹਾਂ, ਤਾਂ ਫਿਰ ਉਹ ਉਸ ਚੀਜ਼ ਨੂੰ ਮੰਨੂਗਾ ਤੇ ਫਿਰ ਉਹ ਵਾਕਈ ਇਹ ਚੀਜ਼ ਮਹਿਸੂਸ ਕਰੂਗਾ ਵੀ ਹਾਂ, ਮੈਂ ਸਿਹਤਮੰਦ ਹਾਂ, ਠੀਕ ਹੈ। ਤੇ ਜੇ ਤੁਸੀਂ ਸਾਰਾ ਦਿਨ ਸੋਚੀ ਜਾਓਗੇ ਮੈਂ ਤਾਂ ਬਿਮਾਰ ਹਾਂ, ਮੈਂ ਤਾਂ ਬਿਮਾਰ ਹਾਂ, ਮੇਰੇ ਤਾਂ ਆਹ ਹੋ ਰਿਹਾ, ਮੇਰੇ ਇਹ ਹੋ ਰਿਹਾ, ਫਿਰ ਤੁਹਾਡਾ ਮਾਈਂਡ ਕੀ ਕਰੂਗਾ? ਫਿਰ ਉਹ ਕਹੂਗਾ ਵੀ ਹਾਂ, ਮੈਂ ਬਿਮਾਰ ਹਾਂ। ਫਿਰ ਉਹਦੇ ਨਾਲ ਕੀ ਹੋਊਗਾ? ਨੈਗੇਟਿਵ ਐਨਰਜੀ ਤੁਹਾਡੇ ਵੱਲ ਅਟਰੈਕਟ ਹੋਊਗੀ। ਹੁਣ ਇਹ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਜ਼ਿੰਦਗੀ 'ਚ ਪੋਜ਼ਿਟਿਵ ਚੀਜ਼ਾਂ ਲੈ ਕੇ ਆਉਣੀਆਂ ਕਿ ਨੈਗੇਟਿਵ ਲੈ ਕੇ ਆਉਣੀਆਂ। ਮੈਂ ਪਹਿਲਾਂ ਵੀ ਕਾਫੀ ਵਾਰ ਇਹ ਚੀਜ਼ ਕਹੀ ਆ ਵੀ ਤੁਹਾਨੂੰ ਦੁੱਖ ਦੇਣਾ ਨਾ ਦੇਣਾ ਤੁਹਾਡੇ ਹੱਥ ਵਿੱਚ ਹੈ, ਕਿਸੇ ਦੇ ਹੱਥ ਵਿੱਚ ਨਹੀਂ ਹੈ। ਤੁਹਾਨੂੰ ਖੁਸ਼ੀ ਦੇਣਾ ਵੀ ਤੁਹਾਡੇ ਹੱਥ ਵਿੱਚ ਹੈ, ਕਿਸੇ ਦੇ ਹੱਥ ਵਿੱਚ ਨਹੀਂ ਹੈ। ਸੋ ਹੁਣ ਤੁਸੀਂ ਚੁਣੋ ਕਿਹੜਾ ਰਸਤਾ ਤੁਹਾਡੇ ਲਈ ਚੁਣਨਾ ਹੈ। ਸੋ ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਲਿਖੀ ਆ, ਲਿਖ ਕੇ ਮਤਲਬ ਸ਼ੇਅਰ ਕਰੀ ਆ, ਇਦਾਂ ਹੀ ਤੁਸੀਂ ਵੀ ਆਪਣੇ ਕੁਝ ਪੁਆਇੰਟਸ ਬਣਾ ਲਓ, ਤੁਹਾਡੀ ਕੋਈ ਜੌਬ ਨੂੰ ਲੈ ਕੇ, ਤੁਹਾਡੀ ਸਟੱਡੀ ਨੂੰ ਲੈ ਕੇ, ਤੁਹਾਡੀ ਲਾਈਫ ਨੂੰ ਲੈ ਕੇ, ਤੁਹਾਡੇ ਰਿਲੇਸ਼ਨਸ਼ਿਪ ਨੂੰ ਲੈ ਕੇ, ਠੀਕ ਹੈ, ਤੁਹਾਡੀ ਅਗਰ ਹਸਬੈਂਡ ਵਾਈਫ ਹੈ, ਕੋਈ ਪ੍ਰੋਬਲਮਸ ਹੈ, ਉਹਨਾਂ ਨੂੰ ਲੈ ਕੇ ਉਹਨਾਂ ਦੀ ਪੋਜ਼ਿਟਿਵ ਚੀਜ਼ਾਂ ਬਾਰੇ ਲਿਖੋ, ਨੈਗੇਟਿਵ ਚੀਜ਼ਾਂ ਤੇ ਫੋਕਸ ਨਾ ਕਰੋ। ਅਗਰ ਅਗਰ ਤੁਸੀਂ ਰਿਲੇਸ਼ਨਸ਼ਿਪ ਬਾਰੇ ਲਿਖ ਰਹੇ ਹੋ ਨਾ, ਅਗਰ ਤੁਸੀਂ ਆਪਣੇ ਹਸਬੈਂਡ ਜਾਂ ਵਾਈਫ ਬਾਰੇ ਲਿਖ ਰਹੇ ਹੋ, ਤਾਂ ਤੁਸੀਂ ਇਹ ਨਾ ਲਿਖ ਦੇਖੋ ਵੀ ਉਹ 'ਚ ਕਮੀ ਕੀ ਹੈ, ਉਹਦੇ ਵਿੱਚ ਪੋਜ਼ਿਟਿਵ ਕੀ ਹੈ, ਉਸ ਚੀਜ਼ ਬਾਰੇ ਲਿਖੋ, ਉਸ ਚੀਜ਼ ਦਾ ਧੰਨਵਾਦ ਕਰੋ ਹਰ ਰੋਜ਼। ਫਿਰ ਤੁਸੀਂ ਖੁਦ ਦੇਖੋਗੇ, ਡੇਲੀ ਇਹ ਚੀਜ਼ ਕਰਦੇ ਜਾਓ, ਇਹਨੂੰ ਰੁਕੋ ਨਾ, ਇਹਨੂੰ ਕਰਨਾ ਬੰਦ ਨਾ ਕਰੋ। ਅਗਰ ਤੁਸੀਂ ਜ਼ਿੰਦਗੀ 'ਚ ਇੱਕ ਚੰਗੀ ਮੁਕਾਮ ਤੱਕ ਪਹੁੰਚਣਾ ਚਾਹੁੰਦੇ ਹੋ ਤਾਂ ਡੇਲੀ ਕਰਦੇ ਰਹੋ ਇਹਨੂੰ, ਕੋਈ ਉਹਦੇ ਵਿੱਚ ਪੈਸਾ ਨਹੀਂ ਖਰਚਣਾ, ਤੁਸੀਂ ਸਿਰਫ ਟਾਈਮ ਦੇਣਾ ਆਪਣੇ ਆਪ ਨੂੰ, ਆਪਣੇ ਮਾਈਂਡ ਨੂੰ ਤਾਂ ਟਾਈਮ ਦੇਣਾ ਤੁਸੀਂ। ਸੋ ਉਦੋਂ ਬਾਅਦ ਤੁਸੀਂ ਖੁਦ ਦੇਖੋਗੇ ਤੁਹਾਡੀ ਲਾਈਫ ਜਿਹੜੀ ਬਦਲੂਗੀ ਨਾ, ਤੁਸੀਂ ਖੁਦ ਹੈਰਾਨ ਹੋ ਜਾਓਗੇ। ਬਸ ਸ਼ੱਕ ਨਹੀਂ ਕਰਨਾ ਵੀ ਇਹ ਕੰਮ ਕਰੂਗਾ ਕਿ ਨਹੀਂ ਕਰੂਗਾ, ਸੌ ਪਰਸੈਂਟ ਕੰਮ ਕਰੂਗਾ, ਠੀਕ ਹੈ। ਬਸ ਤੁਸੀਂ ਬੋਲਦੇ ਜਾਓ, ਪੋਜ਼ਿਟਿਵ ਚੀਜ਼ਾਂ ਬਾਰੇ ਸੋਚਦੇ ਜਾਓ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।